ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੇ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ ਜੀ, ਹਨਾ, ਪਿੱਛੇ ਤੋਂ ਲੈ ਕੇ ਗੱਲ ਕਰੀਏ ਤਾਂ ਪਾਣੀ ਦਾ ਬਹੁਤ ਸਾਰਾ ਨੁਕਸਾਨ ਕਰ ਰਿਹਾ ਪਿੰਡਾਂ ਦਾ ਜੀ, ਟੱਲੇਵਾਲ ਦੀ ਕੀ ਸਥਿਤੀ ਹੈ ਜੀ?
ਟੱਲੇਵਾਲ ਦੀ ਸਥਿਤੀ ਅੱਜ ਅੱਜ ਦੀ ਘੜੀ ਹਜੇ ਕੰਟਰੋਲ ਹੇਠ ਹੈਗੀ।
ਨਾਰਮਲ ਹੈ ਜੀ?
ਨਾਰਮਲ ਨਾਰਮਲ ਤਾਂ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਪਰ ਉਹ ਕੰਟਰੋਲ ਹੇਠ ਹੈਗੀ। ਵੈਸੇ ਆ ਡਰੇਨ ਦਾ ਹੁਣ ਜਿਹੜਾ ਚੜ੍ਹਾਅ ਕਾਫੀ ਹੋ ਗਿਆ ਸੀਗਾ ਤੇ ਮੂਹਰੋਂ ਸੜਕ ਪਟਾ ਕੇ ਅਸੀਂ ਪਾਣੀ ਕਢਵਾਇਆ ਹੈਗਾ ਤੇ ਪਿੰਡ ਦੇ ਵਿੱਚ ਬਾਕੀ ਚੀਜ਼ਾਂ ਕੁਝ ਕਾਫੀ ਠੀਕ ਨੇ, ਪਰ ਫਸਲਾਂ ਦਾ ਨੁਕਸਾਨ ਤਾਂ ਹੋਊਗਾ। ਤੇ ਉਹ ਹੈਗਾ ਵੀ ਪਿੰਡ ਦੇ ਜਾਨੀ ਤੇ ਹੋਰ ਕਿਸੇ ਕਿਸੇ ਦੇ ਮਾਲੀ ਨੁਕਸਾਨ ਤੋਂ, ਮਤਲਬ ਘਰ ਘੂਰ ਵਾਲੀ ਗੱਲ ਤੋਂ ਉਹਨਾਂ ਤੋਂ ਬਚਾਅ ਹੋ ਸਕਦਾ ਹੈਗਾ। ਹੁਣ ਜੇ ਅਸੀਂ ਕਿਤੇ ਸਵੇਰੇ ਨਾ ਇਸ ਗੱਲ ਦੇ ਉੱਤੇ ਧਿਆਨ ਦਿੰਦੇ ਜਾਂ ਸਤਰਕ ਰਹਿੰਦੇ ਤਾਂ ਪਾਣੀ ਲਾਜ਼ਮੀ ਤੌਰ ਤੇ ਜਿਹੜਾ ਹੈਗਾ ਗਾ ਪਾਣੀ ਨੇ ਸੜਕ ਨੂੰ ਕ੍ਰਾਸ ਕਰ ਜਾਣਾ ਸੀਗਾ, ਜਿਹੜਾ ਸਿੱਧਾ ਪਿੰਡ ਦੇ ਵਿੱਚ ਜਾਣਾ ਸੀਗਾ।
ਠੀਕ ਹੈ ਜੀ।
ਤੇ ਕੱਲ੍ਹ ਦੇ ਅਸੀਂ ਲੱਗੇ ਹੋਏ ਇਹਨਾਂ ਚੀਜ਼ਾਂ ਦੇ ਉੱਤੇ, ਜਿਹੜੀਆਂ ਮਾੜੀਆਂ ਮੋਟੀਆਂ ਰੁਕਾਵਟਾਂ ਸੀਗੀਆਂ। ਪਹਿਲਾਂ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਸਾਡੀ ਬੇਨਤੀ ਦੇ ਉੱਤੇ ਜਿਹੜੀ ਡਰੇਨ ਸੀਗੀ ਉਹ ਪਹਿਲਾਂ ਇਹਦੀ ਸਫਾਈ ਹੋ ਗਈ ਤੇ ਹੁਣ ਜਿੱਥੇ ਮਾੜੀਆਂ ਮੋਟੀਆਂ ਦਿੱਕਤਾਂ ਸੀ ਫਿਰ ਅਸੀਂ ਦੂਰ ਕਰਨ ਲੱਗੇ ਹੋਏ ਹਾਂ। ਇੱਕ ਦੋ ਥਾਵਾਂ ਤੇ ਪਾਈਪਾਂ ਵੀ ਪਵਾਈਆਂ ਨੇ। ਤੇ ਐਵੇਂ ਜਿਵੇਂ ਲੋਕਾਂ ਦੇ ਸਹਿਯੋਗ ਨਾਲ ਲੋਕ ਸਾਰਿਆਂ ਦਾ ਇਕੱਠ ਕਰਕੇ ਲੋਕ ਲੱਗੇ ਹੋਏ ਨੇ ਤੇ ਪ੍ਰਸ਼ਾਸਨ ਦਾ ਵੀ ਸਾਨੂੰ ਸਹਿਯੋਗ ਹੈਗਾ।
ਜਿਵੇਂ ਗੱਲ ਕਰਦੇ ਹਾਂ, ਤੁਹਾਡੀ ਪੰਚਾਇਤ ਵੱਲੋਂ ਪੂਰੀ ਪੱਬਾਂ ਭਾਰ ਆ ਜੀ ਨਾ, ਕਿਤੇ ਵੀ ਲੱਗਦਾ ਤੁਹਾਨੂੰ ਵੀ ਪੁਲੀ ਪਰ ਚੜ੍ਹ ਗਈ ਜਾਂ ਪਾਣੀ ਚੜ੍ਹਦਾ, ਨਾਲ ਦੀ ਨਾਲ ਜਾ ਕੇ ਤੁਸੀਂ ਪੁਲੀ ਦਾ ਨੱਕਾ ਖੋਲ੍ਹਦੇ ਹੋ?
ਅਸੀਂ ਪਿੰਡ ਦੇ ਲੋਕਾਂ ਨੂੰ ਵੀ ਤੇ ਪਿੰਡ ਦੇ ਮੈਂਬਰਾਂ ਨੂੰ ਵੀ ਸਾਰਿਆਂ ਨੂੰ ਅਸੀਂ ਇਸ ਗੱਲ ਤੋਂ ਮਤਲਬ ਸੁਚੇਤ ਕੀਤਾ ਹੋਇਆਗਾ ਤੇ ਉਹਨਾਂ ਨੂੰ ਅਪੀਲ ਵੀ ਕੀਤੀ ਵੀ ਹੈ ਕਿ ਭਾਈ ਜੋ ਵੀ ਕਿਸੇ ਕਿਸੇ ਦੀ ਸਮੱਸਿਆ ਹੈਗੀ ਆਪਣੇ ਪਿੰਡ ਦੇ ਪੰਚਾਇਤ ਦੇ ਮੈਂਬਰਾਂ ਨਾਲ ਸਾਂਝੀ ਕਰੋ ਨਾਲ ਦੀ ਨਾਲ, ਜੇ ਨਹੀਂ ਕੋਈ ਢੰਗ ਬਣਦਾ ਤਾਂ ਮੇਰੇ ਨਾਲ ਸਾਂਝੀ ਕਰ ਲਓ ਨਾਲ ਦੀ ਨਾਲ, ਤੇ ਤਾਂ ਜੋ ਆਪਾਂ ਕਿਸੇ ਵੀ ਸਥਿਤੀ ਦੇ ਉੱਤੋਂ ਜਿਹੜਾ ਹੈਗਾ ਪਿੰਡ ਦਾ ਨੁਕਸਾਨ ਹੋਣ ਤੋਂ ਬਚਾ ਸਕੀਏ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਕੁਦਰਤੀ ਕਰੋਪੀ ਹੈ, ਕੁਦਰਤ ਦਾ ਕੋਈ ਉਹ ਨਹੀਂ ਹੁੰਦਾ ਤੇ ਹੁਣ ਕੁਦਰਤੀ ਤੌਰ ਤੇ ਲੋਕ ਇਕੱਠੇ ਨੇ, ਜਦੋਂ ਲੋਕ ਇਕੱਠੇ ਹੋ ਜਾਂਦੇ ਫਿਰ ਸਾਰੀਆਂ ਚੀਜ਼ਾਂ ਨੂੰ ਰੋਕ ਲੈਂਦੇ ਨੇ। ਇਹ ਹੈਗਾ ਆ ਵੀ ਪਾਣੀ ਹੁਣ ਚੱਲਣ ਲੱਗ ਗਿਆ ਸੜਕ ਦੇ ਉੱਤੋਂ ਦੀ, ਤੇ ਪਰ ਫਿਰ ਵੀ ਆ ਮੂਹਰੇ ਅਸੀਂ ਸੜਕ ਪਟਵਾਤੀ ਹੈ ਤੇ ਠੀਕ ਹੋ ਜਾਊਗਾ।
ਹਾਂਜੀ ਆਪਾਂ ਵੀ ਕਹਿ ਸਕਦੇ ਖਤਰੇ ਬਦਲੇ ਟਲੇ ਨਹੀਂ ਹੈਗੇ ਜੀ।
ਨਾ, ਖਤਰੇ ਨਹੀਂ ਟਲੇ ਹੈਗੇ, ਖਤਰੇ ਟਲੇ ਨਹੀਂ। ਸਾਡੇ ਨਾਲ ਮਤਲਬ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਖੜਾ ਹੈਗਾ।
ਹਾਂਜੀ ਹਾਂਜੀ
ਉਹਨਾਂ ਵੱਲੋਂ ਵੀ ਵਾਰ-ਵਾਰ ਸਾਨੂੰ ਮਤਲਬ ਇਸ ਗੱਲ ਦਾ ਕਿਹਾ ਜਾ ਰਿਹਾ ਹੈਗਾ ਵੀ ਜਦੋਂ ਵੀ ਕਿਸੇ ਕਿਤੇ ਉਹ ਲੋੜ ਆ ਗਈ ਤਾਂ ਸਾਨੂੰ ਜਦੋਂ ਮਰਜ਼ੀ ਬੁਲਾ ਲਓ। ਅੱਜ ਵੀ ਸਾਡੇ ਨਾਲ ਦੀ ਨਾਲ ਜਦੋਂ ਅਸੀਂ ਫੋਨ ਕੀਤਾ, ਨਾਲ ਦੀ ਨਾਲ ਪੂਰਾ ਦਾ ਪੂਰਾ ਪੁਲਿਸ ਪ੍ਰਸ਼ਾਸਨ ਪਿੰਡ ਦਾ ਬਾਈ ਜਗਦੇਵ ਐਸਆਈ ਸਾਹਿਬ ਤੇ ਸਾਡੇ ਐਸਐਚਓ ਸਾਹਿਬ ਨੇ ਨਾਲ ਦੀ ਨਾਲ ਸੰਪਰਕ ਕਰਕੇ ਸਾਡੇ ਨਾਲ ਹੀ ਦਰਮਿਆਨ ਖੜੇ ਨੇ ਮੇਰੇ ਨਾਲ ਹੀ ਨੇ। ਇਸ ਲਈ ਕੋਈ ਕਿਸੇ ਕਿਸਮ ਦੀ ਡਰਨ ਡੁੱਕਰਨ ਵਾਲੀ ਤਾਂ ਕੋਈ ਗੱਲ ਨਹੀਂ, ਪਰ ਫਿਰ ਵੀ ਧਿਆਨ ਦੇਣ ਦੀ ਬਹੁਤ ਵੱਡੀ ਲੋੜ ਆ ਜੀ।
ਹਾਂਜੀ ਹਾਂਜੀ
ਤੇ ਕੋਈ ਗੱਲ ਨਹੀਂ, ਫਿਰ ਨਜਿੱਠਾਂਗੇ ਜਿੱਤੀ ਨਾ ਜਿਵੇਂ ਵੀ ਹੋਇਆ।
ਜਦੋਂ ਸਾਡਾ ਪੁਲਿਸ ਪ੍ਰਸ਼ਾਸਨ, ਦੂਜਾ ਪ੍ਰਸ਼ਾਸਨ ਨਾਲ ਹੋਵੇ, ਪਿੰਡ ਦੇ ਲੋਕ ਨਾਲ ਹੋਣ, ਫਿਰ ਕੋਈ ਐਡੀ ਸਮੱਸਿਆ ਨਹੀਂ ਹੈਗੀ ਵੀ ਅਸੀਂ ਕੰਟਰੋਲ ਨਹੀਂ ਕਰ ਸਕਾਂਗੇ।
ਹਾਂਜੀ।
ਤੇ ਹਾਂ, ਪਿੰਡ ਦੇ ਲੋਕਾਂ ਨੂੰ ਅਪੀਲ ਜ਼ਰੂਰ ਆ ਗਈ ਵੀ ਤੁਸੀਂ ਜੇ ਕੋਈ ਕਿਸੇ ਕਿਸਮ ਦੀ ਘਟਨਾ ਵਾਪਰਦੀ ਆ, ਮਾੜਾ ਮੋਟਾ ਕੋਈ ਇਸ ਦਿੱਕਤ ਆਉਂਦੀ ਆ, ਤਾਂ ਸਾਡੇ ਨਾਲ ਸੰਪਰਕ ਜਾਂ ਇੱਥੋਂ ਦੇ ਪੁਲਿਸ ਆਪਣੇ ਥਾਣੇ ਨਾਲ ਜਾਂ ਫਿਰ ਸਿਵਲ ਪ੍ਰਸ਼ਾਸਨ ਨਾਲ, ਖਾਸ ਕਰਕੇ ਪੰਚਾਇਤ ਦੇ ਮੈਂਬਰਾਂ ਨਾਲ, ਪੰਚਾਇਤ ਨਾਲ, ਸਰਪੰਚ ਨਾਲ ਤੁਸੀਂ ਲਾਜ਼ਮੀ ਤੌਰ ਤੇ ਸੰਪਰਕ ਕਰੋ।
ਹੂੰ। ਹਾਂਜੀ। ਹੂੰ।
ਆਪਸ ਵਿੱਚ ਲੜਨ ਝਗੜਨ ਦੀ ਕੋਈ ਲੋੜ ਨਹੀਂ, ਦੂਜੇ ਪਿੰਡ ਨਾਲ ਲੜਨ ਝਗੜਨ ਦੀ ਕੋਈ ਲੋੜ ਨਹੀਂ। ਅਸੀਂ ਖੜੇ ਆਂਗੇ, ਅਸੀਂ ਹਰ ਵਕਤ ਮੀਂਹ ਪੈਂਦੇ ਦੇ ਵਿੱਚ ਵੀ ਤੁਹਾਡੇ ਨਾਲ ਆਂਗੇ। ਇਸ ਲਈ ਮੇਰੀ ਬੇਨਤੀ ਹੈ ਕਿ ਪਿੰਡ ਦੇ ਲੋਕਾਂ ਨੂੰ ਕਿ ਇੱਕ ਤਾਂ ਰਾਤ ਬਰਾਤੇ ਜਦੋਂ ਹੁੰਦਾ ਬੈਟਰੀਆਂ ਬੂਟਰੀਆਂ ਨੂੰ ਚਾਰਜ ਰੱਖੋ, ਕੋਈ ਡਰੈਗਨ ਲਾਈਟਾਂ ਵਗੈਰਾ ਹੁੰਦੀਆਂ ਉਹਨਾਂ ਨੂੰ, ਤੇ ਆਪਦੀਆਂ ਟਰੈਕਟਰ ਟਰਾਲੀਆਂ ਤੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈਗੀ, ਤੇ ਤਾਂ ਜੋ ਜੇ ਲੋੜ ਪੈਂਦੀ ਆ ਤੇ ਆਪਾਂ ਨੂੰ ਵਰਤੋ।
ਹਾਂਜੀ ਹਾਂਜੀ।
ਅਸੀਂ ਤਾਂ ਇਹ ਅਪੀਲ ਹੀ ਕਰ ਸਕਦੇ ਹਾਂ ਭਾਈ ਨਹੀਂ, ਕੁਦਰਤ ਦਾ ਜਦੋਂ ਕਰੋਪ ਹੁੰਦਾ ਨਾ, ਕੁਦਰਤੀ ਜਦੋਂ ਇਹ ਆਫਤ ਆਉਂਦੀ ਹੈ ਕਈ ਵਾਰੀ, ਇਹਦੇ ਵਿੱਚ ਜਿਹੜਾ ਤੁਹਾਡਾ ਆਪਣੀ will power ਹੈਗੀ, ਤੁਸੀਂ ਇਹ ਜਿੰਨੇ ਹੌਸਲੇ ਤੇ ਦਲੇਰੀ ਨਾਲ ਤੇ ਇੱਕ ਦੂਜੇ ਦੇ ਸਹਿਯੋਗ ਨਾਲ ਇਹਨੂੰ ਨਜਿੱਠ ਸਕਦੇ ਹੋ, ਤੇ ਉਹ ਲੜ ਭਿੜ ਕੇ ਨਹੀਂ ਨਜਿੱਠਿਆ ਜਾ ਸਕਦਾ।
ਜੀ ਹਾਂਜੀ। ਹੂੰ। ਹੂੰ ਹੂੰ। ਹਾਂਜੀ। ਹਾਂਜੀ। ਹਾਂਜੀ।
ਹੁਣ ਵੀ ਸਾਨੂੰ ਲੱਗਦਾ ਸੀ, ਇੱਕ ਦੋ ਬੰਦੇ ਨੂੰ ਲੱਗਦਾ ਸੀ ਚੱਲ ਕੁਛ ਚਿਰ ਦੇਖ ਲਓ, ਕੁਛ ਚਿਰ ਦੇਖ ਲਓ, ਪਰ ਦੇਖਣ ਦੀ ਬਜਾਏ ਸਾਨੂੰ ਪਤਾ ਲੱਗਿਆ ਵੀ ਜਦੋਂ ਅਸੀਂ ਇਹ ਨਾਲ ਦੀ ਨਾਲ ਜਦੋਂ ਕ੍ਰਾਸ ਕਰਨ ਲੱਗੀ ਸੜਕ ਪਾਣੀ, ਤਾਂ ਦੇਖਣ ਦਾ ਕੀ ਮਤਲਬ ਹੋਇਆ, ਅਸੀਂ ਨਾਲ ਦੀ ਨਾਲ ਉਹ ਕਰ ਲਿਆ।
ਹਾਂਜੀ। ਠੀਕ ਹੈ ਜੀ।
ਇੱਥੇ ਵੀ ਕੁਝ ਮਾੜੀ ਮੋਟੀ ਇੱਕ ਦੂਜੇ ਨਾਲ ਹੁੰਦੀ ਹੈ ਜਦੋਂ ਮਾੜੀ ਮੋਟੀ, ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸੀਗਾ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਅਸੀਂ ਆਉਣ ਦਿੰਦੇ ਪਿੰਡ ਦੇ ਵਿੱਚ, ਕੋਈ ਉਹ ਨਹੀਂਗਾ।
ਹਾਂਜੀ। ਠੀਕ ਹੈ ਜੀ।
ਪਿੰਡ ਦੇ ਲੋਕਾਂ ਨੂੰ ਅਪੀਲ ਆ ਵੀ ਆਪਸੀ ਭਾਈਚਾਰਾ ਬਣਾ ਕੇ ਰੱਖੋ, ਕਿਸੇ ਨਾਲ ਵੀ ਲੜ ਝਗੜਨ ਦੀ ਲੋੜ ਨਹੀਂ।
ਠੀਕ ਹੈ ਜੀ।
ਕਿਸੇ ਕਿਸਮ ਦੀ ਆਫਤ ਦੇ ਨਾਲ ਅਸੀਂ ਤੁਹਾਡੇ ਹਰ ਵਕਤ ਨਾਲ ਖੜੇ ਆਂਗੇ, ਤੇ ਬਸ ਧਿਆਨ ਰੱਖਣ ਦੀ ਲੋੜ ਹੈਗੀ ਤੇ ਹੌਸਲਾ ਰੱਖਣ ਦੀ ਲੋੜ ਹੈ।